ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਇਸ ਵਾਰ ਆਪਣੇ ਕਿਸਾਨ ਵੀਰ Basmati ਵੱਲ ਬਹੁਤ ਹੀ ਜ਼ਿਆਦਾ ਹੋਏ ਆ। Basmati ਇਸ ਵਾਰ ਕਾਫੀ ਜ਼ਿਆਦਾ ਲੱਗੇਗੀ, ਖਾਸ ਕਰਕੇ Basmati 1692 ਤੇ Basmati 1509 ਦੋਨੇ ਬਹੁਤ ਹੀ ਜ਼ਿਆਦਾ ਵਧੀਆ ਵੈਰਾਈਟੀ ਹੈ, ਘੱਟ ਟਾਈਮ ਦੇ ਵਿੱਚ ਵੱਧ ਝਾੜ ਦੇਣ ਵਾਲੀਆਂ ਵੈਰਾਈਟੀ ਹੈ। ਪਰੰਤੂ ਆਪਾਂ ਇਹਨਾਂ ਵੈਰਾਈਟੀਆਂ ਤੋਂ ਵੱਧ ਤੋਂ ਵੱਧ ਝਾੜ ਕਿਵੇਂ ਲੈ ਸਕਦੇ ਆ, ਬੰਪਰ ਝਾੜ ਕਿਵੇਂ ਲੈ ਸਕਦੇ ਆ? ਕਿਉਂਕਿ ਦੋਸਤੋ ਕੋਈ ਵੀ ਵੈਰਾਈਟੀ ਹੈ, ਸਭ ਤੋਂ ਪਹਿਲੀ ਗੱਲ ਯਾਦ ਰੱਖੋ ਕਿ ਉਸ ਨੂੰ ਸਹੀ ਟਾਈਮ ਤੇ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ Basmati 1509 1692 ਆਪਾਂ ਜੂਨ ਦੇ ਵਿੱਚ ਖੇਤਾਂ 'ਚ ਲਗਾ ਦੇਵਾਂਗੇ ਤਾਂ ਆਪਣਾ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇਹ ਪੱਕਣ ਦੇ ਵਿੱਚ ਸਿਰਫ 115 ਤੋਂ 120 ਦਿਨ ਲੈ ਕੇ ਜਾਂਦੀ ਹੈ। ਪਨੀਰੀ ਕੱਟ ਕੇ ਆਪਣੇ ਖੇਤਾਂ ਦੇ ਵਿੱਚ 3 ਮਹੀਨੇ ਲੈ ਕੇ ਜਾਂਦੀ ਹੈ, 90 ਦਿਨਾਂ ਦੇ ਵਿੱਚ ਪੱਕ ਕੇ ਤਿਆਰ। ਜੇਕਰ ਇਹਨਾਂ ਦੋਨਾਂ ਵੈਰਾਈਟੀ ਨੂੰ ਆਪਾਂ ਜੂਨ ਦੇ ਵਿੱਚ ਹੀ ਲਗਾ ਦਿੱਤਾ ਤੇ ਇਸ ਦਾ ਨਸਾਰਾ ਹੋਵੇਗਾ ਗਰਮੀ ਦੇ ਵਿੱਚ। ਗਰਮੀ ਦੇ ਵਿੱਚ ਨਸਾਰਾ ਹੋਊਗਾ, ਪੱਕਾ ਹੀ ਪਤਾ ਵੀ ਫੋਕ ਵੱਧ ਬਣੂਗੀ, ਝਾੜ ਘਟੂਗਾ, ਕੁਆਲਿਟੀ ਵੀ ਆਪਣੀ ਬੇਕਾਰ ਹੋਊਗੀ, ਜਿਹਦੇ ਕਰਕੇ ਰੇਟ ਵੀ ਆਪਣਾ ਘੱਟ ਲੱਗੂਗਾ। ਇਸ ਲਈ ਦੋਸਤੋ ਕੋਸ਼ਿਸ਼ ਕਰੋ ਇਹਨਾਂ ਦੋਨਾਂ ਵੈਰਾਈਟੀਆਂ ਨੂੰ ਆਪਾਂ ਆਪਣੇ ਖੇਤਾਂ ਵਿੱਚ ਕਦੋਂ ਲਗਾਉਣਾ, 10 ਜੁਲਾਈ ਦੇ ਬਾਅਦ ਦੇ ਵਿੱਚ, ਤੇ ਪੂਰਾ ਜੁਲਾਈ ਦਾ ਮਹੀਨਾ ਲਗਾ ਸਕਦੇ ਹਾਂ। ਹੁਣ ਦੋਸਤੋ ਆਪਣੀ ਪਹਿਲੀ ਗਲਤੀ ਕਲੀਅਰ ਕਰਤੀ, ਬਹੁਤ ਵੱਡੀ ਗਲਤੀ ਕਰਦੇ ਆਪਣੇ ਕਿਸਾਨ ਵੀਰ। ਆਪਾਂ ਨੂੰ ਇਹੀ ਨਹੀਂ ਪਤਾ ਹੁੰਦਾ ਯਾਰ ਇਹ ਵੈਰਾਈਟੀ ਕਿੰਨਾ ਸਮਾਂ ਲੈ ਕੇ ਜਾਂਦੀ ਹੈ, ਬਸ ਚੁੱਪ ਕਰਕੇ ਖੇਤਾਂ 'ਚ ਲਾ ਦਿੰਦੇ ਆ, ਬਾਅਦ ਦੇ ਵਿੱਚ ਕਹਿੰਦੇ ਯਾਰ ਵੈਰਾਈਟੀ ਮਾੜੀ ਸੀ, ਸਾਡਾ ਖੇਤ ਤਾਂ ਬਹੁਤ ਚੰਗਾ ਸੀਗਾ। ਤਾਂ ਦੋਸਤੋ ਇਹ ਆਪਣੀ ਪਹਿਲੀ ਤੇ ਸਭ ਤੋਂ ਵੱਡੀ ਗਲਤੀ ਹੈ, ਇਸ ਨੂੰ ਸੁਧਾਰੋ। ਦੂਜੀ ਗਲਤੀ ਕੀ ਕਰਦੇ ਆ, ਆਪਾਂ ਪਨੀਰੀ ਬੀਜ ਲੈਂਦੇ ਆ ਪਛੇਤੀ, ਤੇ ਫਿਰ ਆਪਾਂ ਕੀ ਕਰਦੇ ਆ ਯਾਰ 40 ਦਿਨਾਂ ਦੀ ਪਨੀਰੀ ਹੋ ਗਈ ਸੀ, ਚਲੋ ਲਾ ਦਿੰਦੇ ਆ ਖੇਤ ਦੇ ਵਿੱਚ, ਨਾਲੇ ਫੱਟੀ ਜੀ ਬਣ ਜਾਂਦੀ ਆ ਥੋੜ੍ਹੀ ਜੀ, ਇਹ ਫਿਰ ਮੱਚਦੀ ਨਹੀਂ। ਤਾਂ ਦੋਸਤੋ ਜੇਕਰ ਇਹਨਾਂ ਦੋਨਾਂ ਵੈਰਾਈਟੀਆਂ ਦੀ ਜੇਕਰ ਤੁਸੀਂ ਪਨੀਰੀ 40-45 ਦਿਨਾਂ ਦੀ ਕਰਕੇ ਲਗਾ ਰਹੇ ਹੋ ਤਾਂ ਵੀ ਤੁਹਾਡਾ ਨੁਕਸਾਨ ਆ, ਕਿਉਂਕਿ ਦੋਸਤੋ 90 ਦਿਨਾਂ 'ਚ ਪੱਕ ਕੇ ਇਹ ਤਿਆਰ ਹੋ ਜਾਂਦੀ ਆ, 3 ਮਹੀਨੇ ਆਪਣੇ ਖੇਤਾਂ 'ਚ ਲੈ ਜਾਂਦੀ ਆ, ਸਾਰਾ ਸਮਾਂ ਤਾਂ ਆਪਾਂ ਪਨੀਰੀ ਵਿੱਚ ਹੀ ਕੱਢਤਾ। ਤਾਂ ਦੋਸਤੋ ਸਿਰਫ ਤੇ ਸਿਰਫ 25 ਦਿਨਾਂ ਦੀ ਪਨੀਰੀ ਆਪਾਂ ਖੇਤਾਂ ਵਿੱਚ ਲਗਾਉਣੀ ਆ, ਇਸ ਤੋਂ ਵੱਡੀ ਨਹੀਂ ਹੁੰਦੀ, ਨਹੀਂ 25-26 ਦਿਨਾਂ ਦੀ ਪਨੀਰੀ ਬਹੁਤ ਵੱਡੀ ਹੋ ਜਾਂਦੀ ਆ। ਇਸ ਲਈ ਦੋਸਤੋ ਮੇਰੀ ਆਹ ਗੱਲ ਪੱਲੇ ਬੰਨ੍ਹ ਲਓ, ਚਾਹੇ Basmati ਆ, ਚਾਹੇ ਪਰਮਲ ਆ, ਚਾਹੇ ਹਾਈਬ੍ਰਿਡ ਆ, ਜੇਕਰ ਉਹ ਘੱਟ ਸਮੇਂ ਵਾਲੀ ਵੈਰਾਈਟੀ ਆ ਤਾਂ ਉਸ ਦੀ ਪਨੀਰੀ ਦੀ ਉਮਰ ਵੀ ਘੱਟ ਹੋਣੀ ਚਾਹੀਦੀ, ਯਾਨੀ ਕਿ 25-26 ਦਿਨਾਂ ਦੀ ਪਨੀਰੀ ਆਪਣੇ ਖੇਤਾਂ ਵਿੱਚ ਲੱਗ ਜਾਣੀ ਚਾਹੀਦੀ ਹੈ ਜੇਕਰ ਬੰਪਰ ਝਾੜ, ਚੰਗਾ ਝਾੜ ਤੁਸੀਂ ਲੈਣਾ ਚਾਹੁੰਦੇ ਹੋ। ਜੇਕਰ ਇਸ ਤੋਂ ਵੱਡੀ ਉਮਰ ਹੋਵੇਗੀ, 30 ਦਿਨਾਂ ਤੋਂ ਪਲੱਸ ਜੇਕਰ ਉਮਰ ਹੋਵੇਗੀ ਨਾ ਪਨੀਰੀ ਦੀ, 40 ਦਿਨਾਂ ਦੀ ਲਾਤੀ ਤਾਂ ਤੁਹਾਡਾ ਝਾੜ ਘਟੇਗਾ ਹੀ ਘਟੇਗਾ, ਘਟਣ ਵੱਲ ਆਪਣੇ ਚਾਂਸ ਵੱਧ ਜਾਂਦੇ ਆ। ਹੁਣ ਅੱਗੇ ਗੱਲ ਕਰਦੇ ਆ, ਆਪਣੇ ਕਿਸਾਨ ਵੀਰ ਲਾ ਲੈਂਦੇ ਆ ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਇਹ ਤੀਜੀ ਗਲਤੀ ਆ ਬਹੁਤ ਵੱਡੀ, ਤੇ ਯੂਰੀਆ ਪਾਈ ਜਾਂਦੇ ਆ 50 ਦਿਨਾਂ ਤੱਕ। ਦੋਸਤੋ 50 ਦਿਨਾਂ ਤੱਕ ਤਾਂ ਇਹ ਗੋਦ ਦੇ ਵਿੱਚ ਆ ਜਾਂਦੀ ਆ, ਆਪਾਂ ਇਸ ਦੀ ਯੂਰੀਆ 25 ਦਿਨਾਂ ਦੇ ਅੰਦਰ ਅੰਦਰ, ਵੱਧ ਤੋਂ ਵੱਧ 28 ਕਰ ਲਓ, ਇਸ ਤੋਂ ਉੱਪਰ ਨਾ ਲੰਘਣ ਦਿਓ। ਜਿੰਨੀ ਯੂਰੀਆ ਪਾਉਣੀ ਆ ਬਸ 25-26 ਦਿਨਾਂ ਦੇ ਅੰਦਰ ਅੰਦਰ ਪਾ ਦਿਓ। ਤਾਂ ਆਹ ਤਿੰਨ ਵੱਡੀਆਂ ਗਲਤੀਆਂ ਜਿਹੜੇ ਕਿ 80 ਤੋਂ 85% ਕਿਸਾਨ ਵੀਰ ਕਰਦੇ ਆ। ਹੁਣ ਦੋਸਤੋ ਇਹ ਇਕੱਲੀ ਗਲਤੀ Basmati ਤੇ ਲਾਗੂ ਨਹੀਂ ਹੁੰਦੀ, ਕਿਤੇ ਆਖੋ ਅਸੀਂ 1509 ਤੇ 1692 ਦੇ ਵਿੱਚ ਆਹ ਗਲਤੀਆਂ ਨਹੀਂ ਕਰਨੀਆਂ। ਜੋ ਵੀ ਘੱਟ ਸਮੇਂ ਲੈਣ ਵਾਲੀਆਂ ਵੈਰਾਈਟੀਆਂ, ਚਾਹੇ ਝੋਨਾ ਗਾ ਆਪਣਾ ਪਰਮਲ, ਚਾਹੇ ਹਾਈਬ੍ਰਿਡ ਆ, ਚਾਹੇ Basmati ਆ, ਸਾਰਿਆਂ ਦੇ ਵਿੱਚ ਇਹ ਤਿੰਨ ਗਲਤੀਆਂ ਕਰਦੇ ਹੋ ਤਾਂ ਆਪਣਾ ਝਾੜ ਘਟੇਗਾ ਹੀ ਘਟੇਗਾ। ਇਸ ਲਈ ਦੋਸਤੋ ਇਹਨਾਂ ਗੱਲਾਂ ਨੂੰ ਲਿਖ ਕੇ ਰੱਖ ਲਓ, ਆਪਾਂ ਆਹ ਤਿੰਨ ਵੱਡੀਆਂ ਗਲਤੀਆਂ ਹੁਣ ਨਹੀਂ ਕਰਨੀਆਂ।